ਜੈ ਭੀਮ, ਜੈ ਭਾਰਤ। ਮੇਰੇ ਬਹੁਤ ਸਤਿਕਾਰਯੋਗ ਸਾਥੀਓ, ਮੈਂ ਅੱਜ ਜਿਹੜਾ ਅੰਬੇਦਕਰ ਨਗਰ, jalandhar ਦੇ ਵਿੱਚ ਅੰਬੇਡਕਰ ਨਗਰ, ਪ੍ਰੀਤ ਨਗਰ, ਮਤਲਬ ਚੁਗਿੱਟੀ ਬਾਈਪਾਸ ਦੇ ਕੋਲ ਆ ਜਿਹੜਾ, ਉਹਦੇ ਬਾਰੇ ਗੱਲ ਕਰਨਾ ਚਾਹੁੰਦਾ। ਸੁਣ ਕੇ ਦੁੱਖ ਲੱਗਾ, ਕਿਉਂਕਿ ਕੁਛ ਲੋਕ ਮੈਂ ਸੁਣ ਰਿਹਾ ਸੀਗਾ ਕਿ ਕੁਛ ਲੋਕ ਜਿਹੜੇ ਨੇ ਉਹ ਕਹਿ ਰਹੇ ਕਿ ਅਸੀਂ 70 ਸਾਲ ਤੋਂ ਉੱਥੇ ਰਹਿ ਰਹੇ ਹਾਂ, ਕੋਈ 84 ਤੋਂ ਵਿਚਾਰੇ ਉੱਜੜ ਕੇ ਆਏ, ਜਾਂ ਕੁਛ ਲੋਕ 80 ਦੇ ਬੈਠੇ ਆ, ਕੁਛ ਲੋਕ ਕਹਿ ਰਹੇ ਸਾਡੀ ਚੌਥੀ ਪੀੜ੍ਹੀ ਚੱਲ ਰਹੀ ਹੈ ਅਤੇ ਸਰਕਾਰ ਜਿਹੜੀ ਹੈ ਉਹਨਾਂ ਦੇ ਮਕਾਨ ਜਿਹੜੀ ਉਹ ਢਾਹਣ ਦੇ ਤੁਲੀ ਹੋਈ ਹੈ, ਨੋਟਿਸ ਵਗੈਰਾ ਦੇ ਗਏ ਆ। ਇਹ ਹਾਈ ਕੋਰਟ ਦੇ ਹੁਕਮ ਜਾਂ ਕੋਰਟ ਦੇ ਜਿਹੜੇ ਹੁਕਮ, ਮਾਨਯੋਗ ਕੋਰਟ ਹੈ ਜਾਂ ਹਾਈ ਕੋਰਟ ਮਾਨਯੋਗ ਹੈ, ਇਹਨਾਂ ਕੋਰਟਾਂ ਦੇ ਜਿਹੜੇ ਹੁਕਮ ਹੈ ਉਹ ਇਸੇ ਸਰਕਾਰ ਦੇ ਵਿੱਚ ਹੀ ਆਣ ਕੇ ਲਾਗੂ ਹੋਣੇ ਸੀਗੇ, ਕਿਉਂਕਿ ਆਮ ਦੇਖਣ ਨੂੰ ਮਿਲਦਾ ਹੈ ਕਿ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤੀ ਜ਼ਮੀਨ ਹੁੰਦੀ ਹੈ, ਉਹ ਜਿਨ੍ਹਾਂ ਲੋਕਾਂ ਕੋਲ ਵਿਚਾਰਿਆਂ ਕੋਲ ਘਰ ਨਹੀਂ ਹੈ, ਉਹਨਾਂ ਨੂੰ ਉਹਨੂੰ ਘਰ ਬਣਾ ਕੇ ਦਿੰਦੀ ਹੈ। ਜਾਂ ਸਰਕਾਰਾਂ ਦਾ ਕੰਮ ਕੀ ਹੈ ਕਿ ਜਿਹੜਾ ਕੋਈ ਬੇਘਰ ਹੈ ਉਹਨੂੰ ਉਹਦਾ ਘਰ ਬਣਾ ਦਿੱਤਾ ਜਾਵੇ, ਤਾਂ ਜੋ ਉਹ ਆਪਣੇ ਘਰ ਦੇ ਵਿੱਚ ਆਪਣਾ ਬਾਲ ਬੱਚਿਆਂ ਨਾਲ ਪਰਵਰਿਸ਼ ਕਰ ਸਕੇ, ਆਪਣਾ ਪਾਲਣ ਪੋਸ਼ਣ ਕਰ ਸਕੇ। ਗਰੀਬ ਲੋਕਾਂ ਵਾਸਤੇ ਸੈਂਟਰ ਸਰਕਾਰ ਦੀ ਵੀ ਸਕੀਮ ਆਈ ਸੀਗੀ ਕਿ ਅਗਰ ਤੁਹਾਡੇ ਕੋਲ ਜਗ੍ਹਾ ਹੈ ਤਾਂ ਤੁਹਾਨੂੰ ਉਹਦੇ 'ਤੇ ਮਕਾਨ ਬਣਾ ਕੇ ਦਿੱਤਾ ਜਾਊਗਾ, ਅਗਰ ਤੁਹਾਡਾ ਆਪਣਾ ਮਕਾਨ ਟੁੱਟਾ ਤਾਂ ਤੁਹਾਡਾ ਮਕਾਨ ਬਣਾ ਕੇ ਦੇਣਗੇ। 1,75,000 ਰੁਪਇਆ ਦੇ ਰਹੇ ਸੀਗੇ। ਲੇਕਿਨ ਇਹ ਪੰਜਾਬ ਸਰਕਾਰ ਜਿਹੜੀ ਹੈ, ਇਸ ਟਾਈਮ ਜਿਹੜੀ ਮੌਜੂਦਾ ਸਰਕਾਰ ਹੈ, ਉਹ ਲੋਕਾਂ ਦੇ ਘਰ ਹੀ ਢਾਹੁਣ ਦੇ ਪਈ ਹੈ, ਲੋਕਾਂ ਦੇ ਮੰਦਰ ਢਾਹੁਣ ਦੇ ਮਗਰ ਤੁਲੀ ਹੋਈ ਹੈ। ਸਾਡਾ ਵੀ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦਾ ਮੰਦਰ ਜਿਹੜਾ ਬਟਾਲੇ ਧਰਮਪੁਰਾ ਆਬਾਦੀ ਦੇ ਵਿੱਚ, ਕਲੋਨੀ ਦੇ ਵਿੱਚ ਬਣਿਆ ਸੀ, ਉਹਨੂੰ ਵੀ ਢਾਹ ਦਿੱਤਾ ਗਿਆ। ਸਾਡਾ ਕੇਸ ਜਿਹੜਾ ਵਾ ਐਸਸੀ ਕਮਿਸ਼ਨ ਪੰਜਾਬ 'ਚ ਔਰ SC commission, national SC commission ਜਿਹੜਾ ਉੱਥੇ ਵੀ ਦਿੱਲੀ, ਉੱਥੇ ਵੀ ਲੱਗਾ ਹੈ, ਉੱਧਰ ਵੀ ਨੋਟਿਸ ਉਹਨਾਂ ਨੂੰ ਜਾ ਰਹੇ ਆ, ਲੇਕਿਨ ਗਰੀਬਾਂ ਦੀ ਕੋਈ ਸੁਣਵਾਈ ਨਹੀਂ। ਅੱਜ ਵੀ ਮੈਂ ਦੇਖ ਰਿਹਾ ਸੀ, ਵੀਡੀਓ ਦੇਖ ਰਿਹਾ, ਲੋਕੀ ਵਿਚਾਰੇ ਰੋ ਰਹੇ ਸੀਗੇ, ਲੇਡੀਜ਼, ਬੱਚੇ, ਬਜ਼ੁਰਗ, ਜਿਨ੍ਹਾਂ ਨੂੰ 45 45, 50 50 ਸਾਲ, 60 60 ਸਾਲ ਉੱਥੇ ਰਹਿ ਗਏ ਆ। ਜਾਂ ਇਹਨਾਂ ਨੂੰ ਅਗਰ ਉਹ ਸਰਕਾਰੀ ਜ਼ਮੀਨ ਜਿਹੜੀ ਹੈ, ਇਹ ਪਹਿਲਾਂ ਨਹੀਂ ਨਜ਼ਰ ਆਉਂਦੀ? ਜਦੋਂ ਤੇ ਹੁੰਦੀ ਹੈ ਕੋਈ ਕੀਮਤ ਨਹੀਂ, ਉਦੋਂ ਤੇ ਲੋਕੀ ਬੈਠੇ ਰਹਿਣ, ਕਰ ਲੈਣ। ਲੋਕੀ ਵਿਚਾਰੇ ਆਪਣਾ ਮਸਾਂ ਮਸਾਂ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਕਿਸੇ ਤਰੀਕੇ ਨਾਲ ਵੀ ਕਰਕੇ ਆਪਣੇ ਘਰ ਬਣਾਉਂਦੇ ਆ, ਪਰ ਜਦੋਂ ਉਹ ਜ਼ਮੀਨਾਂ ਦੇ ਰੇਟ ਵੱਧ ਜਾਂਦੇ ਆ, ਉਦੋਂ ਇਹ ਕੋਰਟ ਦਾ ਸਹਾਰਾ ਲੈ ਕੇ ਉਹਨੂੰ ਢਾਹੁਣ ਵਾਸਤੇ ਆ ਜਾਂਦੇ ਆ। ਇਹ ਸਰਾਸਰ ਗਲਤ ਹੈ, ਇੱਦਾਂ ਨਹੀਂ ਕਰਨਾ ਚਾਹੀਦਾ ਸਰਕਾਰਾਂ ਨੂੰ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰਕਾਰਾਂ ਅੱਗੇ ਵੀ ਔਰ ਭਗਵੰਤ ਮਾਨ ਸਾਡੇ ਮਾਨਯੋਗ ਨੇ, ਸਾਡੇ ਸੀਐਮ ਸਾਹਿਬ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਔਰ ਬਾਕੀ ਸਾਰੇ ਮੰਤਰੀਆਂ ਨੂੰ ਕਿ ਇਹਨਾਂ ਦਾ ਪੱਖ ਸੁਣਿਆ ਜਾਵੇ। ਅਗਰ ਇਹਨਾਂ ਦੇ ਕੋਲ ਰਜਿਸਟਰੀਆਂ ਵਗੈਰਾ ਨਹੀਂ ਹੈ ਜਾਂ ਕੋਈ ਇੱਦਾਂ ਦੀ ਗੱਲ ਹੈ, ਤੇ ਇਹਨਾਂ ਨੂੰ ਅਲਾਟ ਕਰਕੇ ਜੋ ਵੀ ਤੁਹਾਡੀ ਕੋਈ ਕੀਮਤ ਬਣਦੀ ਹੈ, ਇਹਨਾਂ ਕੋਲ ਵਸੂਲ ਲਈ ਜਾਵੇ, ਲੇਕਿਨ ਕਿਸੇ ਨੂੰ ਘਰੋਂ ਬੇਘਰ ਨਹੀਂ ਕਰਨਾ ਚਾਹੀਦਾ। ਕੋਈ ਅਗਲਾ ਬੰਦਾ ਕਿਸੇ ਨਾਲ ਦੇਖਿਆ ਕੋਈ ਅੰਗਹੀਣ ਸੀ ਉਹ ਵਿਚਾਰਾ ਬਜ਼ੁਰਗ, ਉਹਦੇ ਨਾਲ ਛੋਟੇ ਛੋਟੇ ਬੱਚੇ ਹੋਣਗੇ ਜਾਂ ਕਿੱਦਾਂ। ਲੋਕੀ ਅੱਜ ਕੱਲ੍ਹ ਮਹਿੰਗਾਈ ਦੇ ਵਿੱਚ ਮਸਾਂ ਆਪਣਾ ਘਰ ਮਸਾਂ ਹੀ ਪਾ ਲੈਂਦੇ ਆ, ਆਪਣੇ ਬੱਚਿਆਂ ਨੂੰ ਵਿਚਾਰਾ ਪੜ੍ਹਾ ਰਹੇ ਆ। ਸਾਰੇ ਗਰੀਬ ਲੋਕ ਬੈਠੇ ਹੋਣਗੇ, ਅਮੀਰ ਤਾਂ ਹੋਣਾ ਨਹੀਂ ਕੋਈ ਨਹੀਂ, ਲੇਕਿਨ ਉਹਨਾਂ ਨੂੰ ਬੇਘਰ ਨਹੀਂ ਕਰਨਾ ਚਾਹੀਦਾ। ਉਹਨਾਂ ਕੋਲ ਜੋ ਸਰਕਾਰੀ ਜ਼ਮੀਨ ਦੀ ਕੀਮਤ ਬਣਦੀ, ਉਹ ਜਿਹੜੀ ਕੀਮਤ ਹੈ ਉਹ ਲੈ ਲੈਣੀ ਚਾਹੀਦੀ ਹੈ, ਕਿਉਂਕਿ ਸਰਕਾਰ ਲੋਕਾਂ ਵਾਸਤੇ ਹੈ, ਜ਼ਮੀਨ ਸਰਕਾਰੀ ਹੈ। ਇਸ ਲਈ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀ ਜੋ ਕੀਮਤ ਲੱਗਦੀ ਹੈ ਉਹ ਵਸੂਲ ਲੈਣੀ ਚਾਹੀਦੀ ਹੈ, ਉਹਨਾਂ ਨੂੰ ਬੇਘਰ ਨਹੀਂ ਕਰਨਾ ਚਾਹੀਦਾ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਆਪਣੀ ਗੱਲ ਸਮਾਪਤ ਕਰਦਾ। ਜੈ ਭੀਮ, ਜੈ ਭਾਰਤ।